ਦੇ 12 ਚੁੜਾ ਅੱਜ ਸਿਵਲ ਹਸਪੀਟਲ ਦੀ ਐਮਰਜੈਂਸੀes ਕੋਈ 12:30 ਤੋਂ 1 ਵਜੇ ਤੱਕ ਦੇ ਦੌਰਾਨ ਇੱਕ ਪੇਸ਼ੈਂਟ ਜਿਹੜਾ ਹੈਗਾ ਉਹ ਐਮਲਸੀ ਕਰਵਾਉਣ ਨੂੰ ਆਪਣਾ ਸੱਟਾਂ ਦਾ ਮਾйна ਕਰਵਾਉਣ ਆਇਆ ਹੈਗਾ ਡਾਕਟਰ ਅਕਸ਼ਰ ਚੋੜੀ ਜਿਹੜੇ ਹੈਗੇ ਸਾਡੇ ਇੱਥੇ ਔਨ ਡਿਊਟੀ ਸੀਗੇ ਬਾਕੀ ਸਾਰਾ ਸਟਾਫ ਵੀ ਔਨ ਡਿਊਟੀ ਸੀਗਾ ਤੇ ਉਹਨਾਂ ਦਾ ਐਮਲਸੀ ਮਾйна ਕਰ ਰਹੇ ਸੀਗੇ ਉਸ ਤੋਂ ਬਾਅਦ ਉਹਨਾਂ ਨੂੰ ਟਾਂਕੇ ਲਗਾਉਣ ਵਾਸਤੇ ਅੰਦਰ ਮਾਈਨਰ ਰੂਟੀ ਜਿਹੜਾ ਸਾਡਾ ਹੈਗਾ ਹੈ ਉੱਥੇ ਸ਼ਿਫਟ ਕੀਤਾ ਹੈ ਇਸ ਦੌਰਾਨ ਕੋਈ 5-6 ਬੰਦੇ ਜਿਹੜੇ ਹੈਗੇ ਆਏ ਹੈਗੇ ਉਹਨਾਂ ਨੇ ਤੇਜ਼ ਤਾਰ ਹਥਿਆਰ ਜਿਹੜੇ ਹੈਗੇ ਉਹ ਨਾਲ ਕੈਰੀ ਕੀਤੇ ਹੋਏ ਸੀਗੇ ਤੇ ਉਹ ਮੇਰੇ ਇਥੇ ਆ ਕੇ ਮਨੇ ਬਹੁਤ ਜਰਾ ਸਾਡੇ ਹਸਪਤਾਲ ਦੀ ਤੋੜ ਤੋੜਪਾਨ ਕੀਤੀ ਹੈ ਸਾਡੇ ਸਟਾਫ ਨੂੰ ਡਰਾਇਆ ਧਮਕਾਇਆ ਹੈਗਾ ਅਤੇ ਜਿਹੜਾ ਪੇਸ਼ੈਂਟ ਜਿਹੜਾ ਆਲਰੇਡੀ ਮਾਈਨਰ ਰੂਟੀ ਵਿੱਚ ਸੀਗਾ ਉਨੇ ਵਾ ਜਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ ਐਮਰਜੈਂਸੀ ਦੇ ਬਾਹਰ ਵੀ ਉਹਨਾਂ ਨੇ ਕਾਫੀ ਤੋੜਪੱਟ ਕੀਤੀ ਹੈਗੀ ਅਤੇ ਹਥਿਆਰਾਂ ਨਾਲ ਜਿਹੜੇ ਹੈਗੇ ਆ ਕਿਸੇ ਨਾ ਕਿਸੇ ਜਿਹੜੇ ਅਨਪਛਾਤੇ ਬੰਦੇ ਨੂੰ ਉਹਨਾਂ ਨੇ ਮਾਰਿਆ ਹੈਗਾ ਇਸ ਤੋਂ ਬਾਅਦ ਜਦੋਂ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਹੈ ਪੁਲਿਸ ਦੇ ਆਉਣ ਤੋਂ ਬਾਅਦ ਉਹ ਦੌੜ ਗਏ ਹੈਗੇ ਮੇਰੀ ਪੁਲਿਸ ਅੱਗੇ ਇਹੀ ਬੇਨਤੀ ਹੈਗੀ ਹੈ ਕਿ ਇਸ ਕੇਸ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਕੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹ ਪੁਲਿਸ ਜਵਾਬ ਦੇ ਗਈ ਇਸ ਗੱਲ ਦਾ ਇਸ ਗੱਲ ਦਾ ਮੈਂ ਐਂ ਤੇ ਆਪਣਾ ਜਿਹੜਾ ਕੰਪਲੇਂਟ ਹੈਗੀ ਹੈ ਪੁਲਿਸ ਐਸਐਸਪੀ ਸਾਹਿਬ ਨੂੰ ਭੇਜ ਦੇਣੀ ਹੈਗੀ ਹੈ ਜੋ ਵੀ ਐਸਐਸਪੀ ਸਾਹਿਬ ਦਾ ਨਾਮ ਕਰਵਾਈ ਕਰਨਗੇ ਉਹ ਸਾਨੂੰ ਮਿਲ ਜੂਗਾ ਸਾਹਿਬ ਜੀ ਸਾਹਿਬ ਜੀ ਕੀ ਗੱਲ ਬਾਤ ਹੋਈ ਸੀ ਅੱਜ ਸਵੇਰੇ ਇੱਕ ਲੜਾਈ ਝਗੜਾ ਬੱਸ ਸਟੈਂਡ ਤੇ ਹੋਇਆ ਸੀ ਉਸ ਦੌਰਾਨ ਉਹ ਬੰਦੇ ਜਿਹੜੇ ਇੱਥੇ ਮਤਲਬ ਸਿਵਲ ਹਸਪੀਟਲ ਆਏ ਆ ਆਪਾਂ ਉੱਥੇ ਕਰਦੇ ਪਏ ਸੀ ਉਹਨਾਂ ਦਾ ਮਤਲਬ ਦੇਖਦੇ ਪਏ ਸੀ ਜਿਨ੍ਹਾਂ ਨੇ ਦੱਸਿਆ ਵਾ ਮਾਨਕ ਕਲਸੀ ਨਾਂ ਦਾ ਲੜਕਾ ਸੀ ਜਿਨ੍ਹਾਂ ਨੇ ਮਤਲਬ ਇੱਥੇ ਦੱਸਿਆ ਵੀ ਆ ਕੇ ਲੜਾਈ ਝਗੜਾ ਸਾਡਾ ਹੋਇਆ ਉੱਥੇ ਤੇ ਉਹ ਡਾਕ ਅੱਧਾ ਕੰਨਾ ਪਹਿਲੀ ਹੀ ਗੱਲ ਆ ਤੇ ਬੰਦੇ ਕਾਫੀ ਬੰਦੇ ਤਿੰਨ ਚਾਰ ਬੰਦੇ ਜਿਹੜੇ ਵੱਡੇ ਵੱਡੇ ਦਾਤਰ ਲੈ ਕੇ ਆਏ ਜਿਨ੍ਹਾਂ ਨੂੰ ਮੈਚ 'ਚ ਰੋਕਣ ਦੀ ਕੋਸ਼ਿਸ਼ ਬੜੀ ਕੀਤੀ ਬਹੁਤ ਜ਼ਿਆਦਾ ਰੋਕ ਕੋਸ਼ਿਸ਼ ਕੀਤੀ ਉਹਨਾਂ ਨੇ ਮੇਰੇ ਤੇ ਵੀ ਉਹਨਾਂ ਨੇ ਹਥਿਆਰ ਮਾਰਨ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਇੱਕ ਮੁੰਡੇ ਨੇ ਅੱਗੇ ਆਪਣੇ ਆਗੇ ਆਪਣੇ ਦੇ ਬਾਰ ਕਰਾਏ ਆ ਤੇ ਮੁੜ ਕੇ ਉਹਨਾਂ ਨੇ ਅੰਦਰ ਉਹਨਾਂ ਨੂੰ ਵੀ ਆ ਉਹਦੀ ਮਾਨਵੀ ਉਹਨਾਂ ਨੇ ਭੰਨ ਥੋੜੀ ਵੀ ਕੀਤੀ ਆ ਤੇ ਮੁੜ ਕੇ ਉਹ ਬੰਦੇ ਫਰਾਰ ਹੋ ਗਏ ਤੇ ਨਹੀਂ ਲਵ ਅ ਸ਼ਮੀ ਤੇ ਸ਼ਮੀ ਦਾ ਬੇਟਾ ਗੋਲਟ ਮੁਰਦਾ ਮੁੜ ਕੇ ਕਿੰਨੇ ਮਲਾਏ ਨੂੰ ਸਜੂਦ ਆ ਗਿਆ ਸੀ ਐਸਲਮੁਲ ਇਕੱਲਾ ਹੀ ਇੱਥੇ ਜੀ 20 ਕਿਲੋ ਮੈਨੇ ਸ਼ਾਪੋਂ ਤੋਂ ਕਿਤੇ ਜੇ ਰਿਹਾ 20 ਕਿਲੋ ਜੀ ਬਤਾਈ ਟੋਟਲ ਮੇਰੇ ਸਾਹਬ ਆ ਗਏ ਜੀ ਪੰਜ ਮਲਾਜਮਾਂ ਜੀ ਇੱਕ ਛੁੱਟੀ ਗਿਆ ਮੁੰਡਾ ਇੱਕ ਕੋਰਸ ਤੇ ਗਿਆ ਜੀ ਇੱਕ ਨਾਈਟ ਆਂਦਾ ਇੱਕ ਮੈਜਰ ਜੀ ਤੋੜ ਦੀ ਕੀਤੀ ਹੈ ਸਰ ਕੀਤੀ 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 ਹੈ ਪੰਚੜ ਦੀ ਟੋਟਾ ਕਿਉਂ ਲੱਗਦੀ ਕੋਈ ਕੀਤੀ ਡਾਕਟਰ ਸਾਹਿਬ ਦੇ ਤੋਂ ਕੀਤੀ ਜਿਹੜੀ ਟੋੜ ਪਰ ਕੀਤੀ ਹੋਰ ਬੰਨ ਕੀਤੀ ਅੰਦਰ ਉਹਨਾਂ ਨੇ ਮਤਲਬ ਉਹ ਲੜਕੀ ਦੀ ਮਾਲਕ ਦੀ ਮਾਂ ਸੀ ਉਹ ਮਤਲਬ ਉਹ ਉਹਦੇ ਮਤਲਬ ਹੱਥੀ ਪਿਆ ਉਹਨੂੰ ਮੈਂ ਛੜਾਨ ਲਈ ਪਿਆਵਾਂ ਦਾਤਰ ਲਿਆ ਸੀ ਵੀ ਕਿ ਦਾਤਰ ਨਾਲ ਮਾਰ ਦੇ ਉਹ ਦਾਤਰ ਜਿਹੜਾ ਵਾ ਸ਼ੀਸ਼ੇ ਦੇ ਵਿੱਚ ਆ ਸ਼ੀਸ਼ਾ ਵੀ ਟੁੱਟ ਗਿਆ ਤੇ ਮੇਰੇ ਤੇ ਵੱਜਣ ਲੱਗਾ ਤੇ ਉਹ ਮੁੰਡਾ ਅੱਗੇ ਆ ਗਿਆ ਉਹ ਆਪਣੇ ਜੀ ਉਹ ਅੰਦਰ ਕੈਮਰੇ ਲੱਗੇ ਆ ਉਹਨਾਂ ਦੇ ਹਸਪਤਾਲ ਸਾਨੂੰ ਐਕਚੁਅਲੀ 108 ਤੇ ਕਾਲ ਆਈ ਆ ਕਿ ਬੱਸ ਸਟੈਂਡ 'ਤੇ ਬੜਾ ਝਗੜਾ ਹੋਇਆ ਵਾ ਤੇ ਅਸੀਂ ਇੱਥੇ ਗਏ ਆ 5-7 ਮਿੰਟ ਜਿਵੇਂ ਆ ਰੇਲਵੇ ਸ਼ੀਸ਼ਾ ਦਾ ਮੁੰਡਾ ਧੋੜ ਕੇ ਬੱਸ ਸਟੈਂਡ ਆ ਤੇ ਉਹਨੂੰ ਕਾਫੀ ਵੱਡੇ ਟੁੱਕੇ ਆ ਅਸੀਂ ਫਰਸਟ ایڈ ਦਿੱਤੀ ਆ ਪਰ ਜੇ ਕਿ ਟੁੱਕੇ ਲੈਂਦਾ ਵਾ ਉਹਨਾਂ ਸਾਡਾ ਪਿੱਛਾ ਕੀਤਾ ਉਹਨਾਂ ਨੇ ਪਰ ਸਾਨੂੰ ਪਰੇਸ਼ਾਨ ਨਹੀਂ ਉਹ ਤੇਰੇ ਹੀ ਸਿਵਲ ਹਸਪਤਲ ਆ ਗਏ ਉਹ ਡਰਾਗ ਕੀਤਾ ਵਾ ਉਹਨੂੰ ਪੁਲਿਸ ਨੇ ਇਮੀਡੀਏਟਲੀ ਉਹਦੇ ਸਟਾਫ ਨੇ ਫਸਟ ਏਡ ਲੈ ਕੇ ਟ੍ਰੀਟਮੈਂਟ ਕੀਤਾ ਤੇ ਟ੍ਰੀਟਮੈਂਟ ਦਿੰਦਿਆਂ ਦਿੰਦਾ ਹੀ ਉਹ ਮੁੰਡੇ ਆ ਕੇ ਫਿਰ ਥੋੜਾ ਦੁਬਾਰਾ ਫਿਰ ਕਾਫੀ ਵਾਰ ਟੋਕ ਕੀਤੀ ਮੁੰਡਿਆਂ ਦੀ ਉਸ ਤੋਂ ਬਾਅਦ ਪੁਲਿਸ ਨੇ ਹੱਥ ਸਾਰਾ ਮੌਕਾ ਦੀਆਂ ਥਾਂ ਤੇ ਉਹਨਾਂ ਨੂੰ ਸੇਵ ਕੀਤਾ ਜਿਹੜੇ ਜਿਨ੍ਹਾਂ ਨੂੰ ਵੱਢਿਆ ਸੀ ਉਹਨੂੰ ਫਿਰ ਦੋਰੇ ਤਿੰਨ ਚਾਰ ਮੁੰਡੇ ਆਏ ਸੀ ਇਹਨਾਂ ਦਾ ਕੋਲ ਹਿਸ਼ਾਰ ਕਾਫੀ ਸੀ ਸਿਵਲ ਹਸਪਤਾਲ 'ਚ ਭੰਡੋੜ ਵੀ ਕੀਤੀ ਉਹਨਾਂ ਨੇ ਕਾਫੀ ਕੀਤੀ ਉਹਦਾ ਛਿਛੂ ਛੂਛੇ ਭੰਨੇ ਬਾਹਰ ਵੀ ਉਹਨਾਂ ਵਾਟੋ ਕੀਤੀ ਆ ਕਿੰਨੇ ਥਾਵਾਂ ਤੇ ਵੀ ਔਰ ਕੋਰਡਿੰਗ ਹੋਣਾਂ ਦੀ ਹੋਈ ਆ। ਵੱਡੀ ਜੋ ਵੀ ਪੁਸ਼ ਕਾਰਵਾਈ ਕੀਤੀ ਜਾਈਏਗੀ। ਔਰ ਕਿੰਨੇ ਕੇ ਜਾਣੇ ਸੀ ਕਿ ਮੁੰਡਾ? ਚਾਰ-ਪੰਜ ਜਾਣੇ। ਅਜੇ ਤੀਨੋਂ ਆਪਣਾ ਦੇ ਅੰਗਲਸ ਕੋਲ। ਕਿਹਨੇ ਆਣਾ ਤੇ ਦਸ ਸਿੰਘਾ ਜੀ 108 ਦਾ ਡਰਾਈਵਰ ਆ। ਨਾਲ ਮੇਰੇ ਫਾਰਮਸਿਸਟ ਮੋਹਿਦ ਉਪਾਸ ਖੜੇ। ਅਸੀਂ ਭਗਵਾਨੇ ਫਸਟ ਦੇਖੇ ਲਹਾਂਤੋਂ ਪਿੱਛੇ। ਸਟੇਸ਼ਨ ਦੀ ਹਾਲਤ ਉੱਥੇ ਕਾਫੀ ਖਰਾਬ ਸੀ। ਇਹਦੇ ਇਹੀ ਚੁੱਕੇ ਸਿਲੋਸ ਫਰਖਾਨ ਖੜੇ ਹੁੰਦੇ। ਓਕੇ। ਤਾਂ ਇਹ ਇਨਾ ਮਸਲਾ ਦੇ ਮੇਰਾ ਨਾਮ ਰਿੰਦਨਾ ਕਲਸੀ ਹੋਰ ਚਕਮੀ ਦੀਗਾ ਕੌਣ ਹੈ ਤੁਹਾਡਾ ਬੇਟਾ ਬੇਟਾ ਮਾਨੀਕ ਕਲਵਾਤ ਸੀ ਗੱਲਬਾਤ ਸਵੇਰੇ ਉਹਨਾਂ ਨੇ ਪਹਿਲੇ ਦੇਖੋ ਰੁਗਿਆ ਜਾਂ 10 ਮਿੰਟ ਹੋਏ ਨੂੰ ਕਰੋ ਨਿਕਲੇ ਰਹੇ ਜੀ ਤੇ 10 ਮਿੰਟ ਬਾਅਦ ਮੈਨੂੰ ਫੋਨ ਆ ਗਿਆ ਤੁਹਾਡੇ ਬੇਟੇ ਦੇ ਸੱਤਰਾ ਉਹਨਾਂ ਨੇ ਮਤਲਬ ਬਾਦਤ ਹੋ ਗਈ ਹੈ ਤੇ ਜਿਆਦਾ ਹੁਣ ਸਿਰ ਸੁਰਪਾਰ ਛੇਰੇ ਦਾ ਤੁਸੀਂ ਆ ਜਾਓ ਬਸ ਧਿਆਨ ਲਾਜੋ ਮੈਂ ਬਸ ਧਿਆਨ ਨਹੀਂ ਕਿ ਫਿਰ ਮਿਲ ਕੇ ਫੋਨ ਕੋਲ ਆ ਗਈ ਗੱਡੀ ਆ ਗਈ ਆ ਤੁਸੀਂ ਸਿੱਧਾ ਹਸਪਤਲ ਬੋਜੋ ਅਸੀਂ ਪਹੁੰਚ ਗਏ ਇੱਥੇ ਟ੍ਰੀਟਮੈਂਟ ਹੋਣ ਦੀ ਪਈ ਸੀਗੇ ਉਹਦੀ ਸਟੇਰਮ ਹੁੰਦੇ ਉਹ ਆਜੋ ਤਾਂ ਹੋਏ ਕਰਦੀ ਸੀ ਸਟਿਚਿੰਗ ਹੋਣ ਨਾਰੇ ਬੰਦੇ ਆ ਗਏ ਜਿਨ੍ਹਾਂ ਨੇ ਸਿਰੇ ਉਹਨਾਂ ਨੂੰ ਹਮਲਾ ਕੀਤਾ ਫੇਰ ਆ ਗਏ ਅਥਲਾ ਬੰਦੇ ਆ ਗਏ ਫੇਰ ਦਾਤ ਤਲ ਬੁੱਤਰ ਲੈ ਕੇ ਉਹਨੇ ਸ਼ਰੀਆਮ ਉਹੀ ਜਿਹੜੇ ਜਿਨ੍ਹਾਂ ਨੇ ਮੁੱਢਲ ਦਾਤ ਨੂੰ ਮਾਰਿਆ ਉਹੀ ਮੁੰਡੇ ਫੇਰ ਆ ਗਏ ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ ਸੀਗਾ ਮੁੰਡੇ ਚ ਕੋ ਨਹੀਂ ਸੀਗੇ ਕੌਣ ਨਹੀਂ ਸ਼ਰੀਆਮ ਉਹਨਾਂ ਦਾਤ ਤੇ ਤੰਕੇ ਲੱਗਦੇ ਫੇ ਇਹ ਮੁੰਡੇ ਦਾਤਲ ਚਲਾਤੇ ਉਹਨਾਂ ਨੇ ਚਾਰੇ ਆਂਗੁੰਡਾ ਗੱਦੀ ਕਰ ਦਿੱਤੀ ਹਸਪੀਟਲ ਦੇ ਵਿੱਚ ਸਾਰਿਆਂ ਨੂੰ ਮਾਰ ਇੱਕ ਮੁੰਡਾ ਬਚਾਉਣ ਨੂੰ ਬਚਾਉਣ ਲਈ ਮੇਰੇ ਲਗਾ ਦਾਤਾ ਨੂੰ ਮਾਰ ਮੈਨੂੰ ਪਹੁੰਚਾਉਣ ਲਈ ਮੁੰਡੇ ਨੇ ਆਪਣੇ ਸਿਰ ਤੇ ਲੈ ਲਈਆ ਉਹਨੂੰ ਹੋ ਗਿਆ ਕੀ ਮੰਗ ਕਰ ਦਿੱਤੀ ਯਾ ਕਹਿੰਦੀ ਆ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ ਜਿਹੜੀ ਸ਼ਰੇਆਮ ਦਾਤਾ ਪਰ ਚਲਾਣ ਦੇ ਕੇ ਹਸਪੀਟਲ ਦੇ ਵਿੱਚ ਲੜਾਈ ਦੇ ਕਾਰਨ ਵਾਰੀ ਲੜਾਈ ਦੇ ਕਾਰਨ ਹੋਣੀ ਨਹੀਂ ਪਗਾ ਇਹ ਨਹੀਂ ਕਿ ਹੈ ਕਿ ਨਹੀਂ ਆ ਕੱਲ ਉਹਨਾਂ ਦੋ ਬੰਦੇ ਨਾਲ ਮਾਰਿਆ ਉਹ ਮੁੰਡੇ ਨੂੰ ਸਿਰੇ ਵੀ ਮਾਰਦੇ ਸ਼ਾਮ ਨੂੰ ਫਿਰ ਤਮਲਾ ਕੀਤਾ ਉਹਨਾਂ ਨੇ